ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਜੀ ਆਇਆਂ ਨੂੰ। ਆਪਾਂ ਪਹੁੰਚੇ ਹਾਂ ਜੀ ਮੰਡ ਦੇ ਵਿੱਚ, ਬਿਆਸ ਦਰਿਆ ਦਾ ਏਰੀਆ ਦੇਖ ਸਕਦੇ ਹੋ ਜੀ। ਸੋਲਰ ਮੋਟਰ ਲਾਈ ਹੈ ਜੀ ਆਪਾਂ ਇੱਥੇ ਪੰਜ ਐਚ ਪੀ ਦੀ ਔਰ ਅੱਠ ਪੈਨਲ ਲਾਏ ਨੇ ਜੀ U T L company ਦੇ। ਪੰਜ ਸੌ ਚਾਲੀ ਜਾਂ ਪੰਜ ਸੌ ਪੰਤਾਲੀ ਵਾਟ ਪੈਨਲ ਹੈਗਾ ਜੀ। ਦੇਖ ਸਕਦੇ ਹੋ ਸਟਰਕਚਰ ਦਾ ਕੰਮ ਜੀ। ਤੇ ਆਪਾਂ ਤੁਹਾਨੂੰ ਪਾਣੀ ਵੀ ਚੈੱਕ ਕਰਾਉਂਦੇ ਆ ਤੇ ਮੋਟਰ ਦੀ ਪਰਫਾਰਮੈਂਸ ਵੀ ਚੈੱਕ ਕਰਾਉਂਦੇ ਆ, ਕਿੰਨੇ ਐਂਪੀਅਰ ਨੇ ਤੇ ਕਿੰਨੀ ਫ੍ਰੀਕੁਐਂਸੀ ਤੇ ਮੋਟਰ ਚੱਲ ਰਹੀ ਹੈ ਜੀ। ਪਹਿਲਾਂ ਆਪਾਂ ਡਰਾਈਵ ਦੇਖੀਏ। ਅੱਠ ਐਂਪੀਅਰ ਲੈ ਰਹੀ ਹੈ ਜੀ ਇਸ ਟਾਈਮ, ਦੋ ਸੌ ਪੈਂਤੀ ਵੋਲਟੇਜ ਔਰ ਬਿਆਲੀ ਤਰਤਾਲੀ ਦੇ ਉੱਪਰ ਚੱਲ ਰਹੀ ਹੈ ਜੀ। ਦੇਖ ਸਕਦੇ ਹੋ ਅੱਠ ਐਂਪੀਅਰ ਨੇ ਜੀ, ਲਗਭਗ ਸੱਤ ਪੁਆਇੰਟ ਅੱਠ, ਸੱਤ ਪੁਆਇੰਟ ਨੌਂ ਐਂਪੀਅਰ ਨੇ ਜੀ ਤੇ ਬਹੁਤ ਸੋਹਣੇ ਨੇ ਜੀ ਐਂਪੀਅਰ। ਔਰ ਪਾਣੀ ਆਪਾਂ ਚੈੱਕ ਕਰੀਏ ਮੋਟਰ ਦਾ। ਪਾਣੀ ਤੁਸੀਂ ਦੇਖ ਸਕਦੇ ਹੋ, ਚਾਰ ਇੰਚੀ ਪਾਈਪ ਪੂਰਾ ਭਰ ਕੇ ਫੁੱਲ ਪ੍ਰੈਸ਼ਰ, ਚਾਰ ਇੰਚੀ ਮੋਟਰ ਦਾ ਫੁੱਲ ਪ੍ਰੈਸ਼ਰ ਹੈ ਜੀ, ਦੇਖ ਸਕਦੇ ਹੋ। ਤੇ ਬੜਾ ਔਖਾ ਪਾਣੀ ਬਣਾਇਆ ਜੀ। ਗ੍ਰਾਹਕ ਸੋਲਰ ਦਾ ਕਸੂਰ ਕੱਢੀ ਜਾਂਦੇ ਨੇ, ਇਹ ਨਹੀਂ ਦੇਖਦੇ ਕਿ ਕੋਈ ਹੋਰ ਗਲਤੀ ਵੀ ਹੋ ਸਕਦੀ ਹੈ, ਸਾਡੀ ਗਲਤੀ ਵੀ ਹੋ ਸਕਦੀ ਆ। ਆਹ ਜਿਹੜਾ ਗੋਡਾ ਨਾ, ਗੋਡੇ ਦੇ ਅੰਦਰ ਇਹਨਾਂ ਨੇ ਇੱਕ ਪੱਤੀ ਵੈਲਡ ਕਰਾਈ ਵੀ ਹੈ, ਇਹ ਇੰਜਣ ਦੇ ਉੱਪਰ ਹਵਾ ਕੱਢਣ ਲਈ ਹੁੰਦਾ। ਤੇ ਇਹ ਇਸ ਇਸ ਜਿਹੜਾ ਇਹ ਐਂਗਲ ਲੱਗਿਆ, ਇਹਨੂੰ ਅਗਰ ਆਪਾਂ ਇਸ ਇੱਥੇ ਕਰ ਦਿੰਨੇ ਆ ਤਾਂ ਉਹ ਪੱਤਾ ਬੰਦ ਹੋ ਜਾਂਦਾ। ਤੇ ਮੋਟਰ ਦਾ ਪਾਣੀ ਅੱਧਾ ਸੀਗਾ, ਅੱਜ ਕੋਸ਼ਿਸ਼ ਕੀਤੀ ਦੋ ਤਿੰਨ ਵਾਰ ਗੋਡੇ ਨੂੰ ਸੈੱਟ ਕੀਤਾ ਤੇ ਇੱਥੇ ਆ ਕੇ ਇਹਦੀ ਪਰਫਾਰਮੈਂਸ ਪੂਰੀ ਵਧੀਆ ਹੋ ਰਹੀ ਹੈ ਜੀ ਮੋਟਰ ਦੀ। ਹੁਣ ਆਪਾਂ ਥੋੜ੍ਹਾ ਇਹਨੂੰ ਹੋਰ ਢਿੱਲਾ ਕਰਕੇ ਦੇਖੀਏ ਤੇ ਦੇਖ ਸਕਦੇ ਹੋ, ਇੱਕ ਵਾਰੀ ਐਂਪੀਅਰ ਚੈੱਕ ਕਰੀਏ ਆਪਾਂ, ਆਪਾਂ ਨੂੰ ਇੱਥੋਂ ਪਤਾ ਲੱਗਣਾ ਆਪਣੀ ਮੋਟਰ ਕੀ ਕਹਿੰਦੀ ਆ। ਸੱਤ ਪੁਆਇੰਟ ਅੱਠ ਤੇ ਪਾਣੀ ਤੁਸੀਂ ਦੇਖ ਸਕਦੇ ਹੋ, ਚਾਰ ਇੰਚੀ ਫੁੱਲ ਪੈਪ ਭਰ ਕੇ ਪੂਰਾ ਵਧੀਆ ਪਾਣੀ ਹੈ ਜੀ, ਫੁੱਲ ਪ੍ਰੈਸ਼ਰ। ਸੋ ਜਿਨ੍ਹਾਂ ਵੀਰਾਂ ਨੇ ਸੋਲਰ ਦਾ ਕੰਮ ਕਰਾਉਣਾ ਹੈ ਜੀ, ਉਹ ਸਾਡਾ ਮੋਬਾਈਲ ਨੰਬਰ ਨੋਟ ਕਰ ਸਕਦੇ ਨੇ। ਸਾਡਾ ਨੰਬਰ ਨੋਟ ਕਰੋ ਜੀ, ਨੜਿਨਵੇਂ ਅੱਠ ਸੌ ਅੱਸੀ ਅਠਾਨਵੇਂ ਜ਼ੀਰੋ ਤੇਰਾਂ, ਨੜਿਨਵੇਂ ਅੱਠ ਸੌ ਅੱਸੀ ਅਠਾਨਵੇਂ ਜ਼ੀਰੋ ਤੇਰਾਂ। ਦੂਸਰਾ ਨੰਬਰ ਹੈਗਾ ਜੀ ਚੁਰਾਸੀ ਤਿੰਨ ਸੌ ਇਕਹੱਤਰ ਦਸ ਤਿੰਨ ਸੌ ਬਾਹਠ, ਚੁਰਾਸੀ ਤਿੰਨ ਸੌ ਇਕਹੱਤਰ ਦਸ ਤਿੰਨ ਸੌ ਬਾਹਠ। ਮਿਹਰਬਾਨੀ ਜੀ, ਸ਼ੁਕਰੀਆ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।